ਸਾਲਾ ਸ਼ਤਾਬਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਆ ਰਹੀ ਹੈ, ਜਿਨ੍ਹਾਂ ਨੇ ਇੱਕ ਡੁੱਬਦੇ ਧਰਮ ਨੂੰ ਬਚਾਉਣ ਵਾਸਤੇ, ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ, ਅਸੀਂ ਉਹਨਾਂ ਦੇ ਧੀਆਂ ਪੁੱਤਰ ਬਣ ਕੇ, ਉਹਨਾਂ ਦੇ ਪੈਰੋਕਾਰ ਬਣ ਕੇ ਇਸ ਸ਼ਤਾਬਦੀ ਨੂੰ ਬੜੇ ਵੱਡੇ ਲੈਵਲ ਤੇ ਮਨਾਵਾਂਗੇ ਕਿ ਉਹਨਾਂ ਦੇ ਸੰਦੇਸ਼ ਨੂੰ ਅਸੀਂ ਘਰ ਘਰ ਤੱਕ ਪਹੁੰਚਾ ਦਈਏ, ਦੁਨੀਆ ਦੇ ਕੋਨੇ-ਕੋਨੇ ਤੱਕ, ਹਰੇਕ ਧਰਮ 'ਚ, ਹਰੇਕ ਸਟੇਟ ਦੇ ਵਿੱਚ, ਹਰੇਕ ਕੰਟਰੀ ਦੇ ਵਿੱਚ ਉਸ ਇਤਿਹਾਸ ਨੂੰ ਅਸੀਂ ਪਹੁੰਚਾ ਸਕੀਏ, ਕਿਉਂਕਿ ਪ੍ਰਚਾਰ ਨਾ ਪਿਛਲੇ ਲਗਭਗ 550 ਸਾਲਾਂ ਤੋਂ ਜਿਸ ਤਰੀਕੇ ਨਾਲ ਹੋ ਰਿਹਾ ਨਾ, ਉਦਾਂ ਹੀ ਅੱਜ ਹੋ ਰਿਹਾ, ਉਦਾਂ ਹੀ ਹੋਏਗਾ ਪ੍ਰਚਾਰ। ਪ੍ਰਚਾਰ ਦਾ ਤਰੀਕਾ ਨਹੀਂ ਬਦਲਿਆ ਜਾ ਸਕਦਾ। ਕਾਰ ਜਿਹੜੀ ਹੈ ਉਹ ਗੱਡੇ ਦੀ ਜਗ੍ਹਾ ਲੈ ਸਕਦੀ ਹੈ, ਮਗਰ ਪੋਥੀ ਦੀ ਜਗ੍ਹਾ ਫੋਨ ਨਹੀਂ ਲੈ ਸਕਦਾ, ਪੋਥੀ ਦੀ ਜਗ੍ਹਾ ਸੋਸ਼ਲ ਮੀਡੀਆ ਨਹੀਂ ਲੈ ਸਕਦਾ, ਪੋਥੀ ਦੀ ਜਗ੍ਹਾ ਜਿਹੜੀ ਹੈ ਉਹ ਕੋਈ ਵੀ ਸੌਫਟਵੇਅਰ ਨਹੀਂ ਲੈ ਸਕਦਾ। ਪ੍ਰਚਾਰ ਪੋਥੀ ਤੋਂ ਹੀ ਹੋਣਾ ਹੈ, ਪ੍ਰਚਾਰ ਬਾਣੀ ਤੋਂ ਹੀ ਹੋਣਾ, ਉਸੇ ਤਰ੍ਹਾਂ ਪੜ੍ਹੀ ਜਾਣ ਵਾਲੀ ਬਾਣੀ ਤੋਂ ਹੀ ਹੋਣਾ ਪ੍ਰਚਾਰ। ਇੰਨੀ ਜ਼ਿਆਦਾ ਟਿਕਾਅ ਨਾਲ ਹੌਲੀ ਬਾਣੀ ਪੜ੍ਹੋਗੇ ਨਾ ਨੌਜਵਾਨੋ, ਤੁਹਾਡੇ ਅੰਦਰ ਉਹ ਬਾਣੀ ਦੀ ਰੋਸ਼ਨੀ ਪ੍ਰਗਟ ਹੋਏਗੀ ਤੇ ਤੁਸੀਂ ਜਿਹੜਾ ਹੈ ਉਹ ਬਾਣੀ ਨੂੰ ਪੜ੍ਹ ਕੇ ਦੁਨੀਆ ਜਿੱਤ ਸਕਦੇ ਹੋ। ਐਡੀ ਤਾਕਤ ਹੈ ਸਾਡੀ ਬਾਣੀ ਦੇ ਵਿੱਚ। 2500 ਦੇ ਆਸ-ਪਾਸ ਲੋਕਾਂ ਨੇ ਰਜਿਸਟ੍ਰੇਸ਼ਨ ਕਰਾਈ ਹੈ ਸੰਗਤ ਨੇ, ਦਿੱਲੀ ਚੋਂ ਵੀ, ਦਿੱਲੀ ਤੋਂ ਬਾਹਰੋਂ ਵੀ ਲੋਕ, ਬਾਹਰਲੀ ਕੰਟਰੀਆਂ ਦੇ ਵਿੱਚ ਵੀ ਸਹਿਜ ਪਾਠ ਰੱਖਣਗੇ ਤੇ ਸੀਸਗੰਜ ਸਾਹਿਬ ਤੋਂ ਲਾਈਵ ਚੱਲੇਗਾ, ਉਹਦੇ ਨਾਲ ਮੈਚ ਕਰਕੇ ਪਾਠ ਕਰਨਗੇ। ਅਸੀਂ ਅਰਦਾਸ ਕਰਾਂਗੇ ਬਾਣੀ ਪਾਠ ਰੱਖਣ ਤੋਂ ਪਹਿਲਾਂ ਕਿ ਇਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਇੱਕ ਸਾਂਝੇ ਰੂਪ ਦੇ ਵਿੱਚ ਪੰਥ ਨੇ ਪਾਠ ਕਰਨਾ ਤੇ ਜਿੰਨੀਆਂ ਵੀ ਸੰਗਤਾਂ 'ਚ ਬਾਣੀ ਪੜ੍ਹਨਗੀਆਂ, 200 ਦਿਨ ਕੰਟੀਨਿਊ ਬਾਣੀ ਪੜ੍ਹਨਗੀਆਂ ਤੇ ਡੈਫੀਨੇਟਲੀ ਜੀਵਨ ਬਦਲੇਗਾ।
आप देख रहे हैं नवोदय टाइम्स पंजाब केसरी टीवी। गुरु तेग बहादुर जी की 350 शताब्दी दिल्ली सिख गुरुद्वारा मैनेजमेंट कमेटी बड़े स्तर पर मना रही है। 15 अप्रैल से इसकी शुरुआत जो है वो दिल्ली के लक्की साहब बंजारा हॉल में सहज पाठ रखकर जो है वो की जा रही है। हम इस वक्त किया गया था। हमारे साथ दिल्ली सिख गुरुद्वारा मैनेजमेंट कमेटी के धर्म प्रचार के चेयरमैन जसप्रीत सिंह Karamsar जी हैं। Karamsar साहब, किस तरीके से शताब्दी जो है वो बड़े स्तर पर मना रही है दिल्ली कमेटी?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਕਮੇਟੀ ਹੈ ਜੋ ਸਾਨੂੰ ਇਹ ਸੁਭਾਗ ਮਿਲਿਆ ਹੈ ਕਿ 350 ਸਾਲਾ ਸ਼ਤਾਬਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਆ ਰਹੀ ਹੈ, ਜਿਨ੍ਹਾਂ ਨੇ ਇੱਕ ਡੁੱਬਦੇ ਧਰਮ ਨੂੰ ਬਚਾਉਣ ਵਾਸਤੇ, ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ, ਅਸੀਂ ਉਹਨਾਂ ਦੇ ਧੀਆਂ ਪੁੱਤਰ ਬਣ ਕੇ, ਉਹਨਾਂ ਦੇ ਪੈਰੋਕਾਰ ਬਣ ਕੇ ਇਸ ਸ਼ਤਾਬਦੀ ਨੂੰ ਬੜੇ ਵੱਡੇ ਲੈਵਲ ਤੇ ਮਨਾਵਾਂਗੇ। ਵੱਡੇ ਲੈਵਲ ਤੇ ਮਨਾਉਣ ਦਾ ਮਤਲਬ ਕੇਵਲ ਇਹੀ ਹੈ ਕਿ ਉਹਨਾਂ ਦੇ ਸੰਦੇਸ਼ ਨੂੰ ਅਸੀਂ ਘਰ ਘਰ ਤੱਕ ਪਹੁੰਚਾ ਦਈਏ, ਦੁਨੀਆ ਦੇ ਕੋਨੇ-ਕੋਨੇ ਤੱਕ, ਹਰੇਕ ਧਰਮ 'ਚ, ਹਰੇਕ ਸਟੇਟ ਦੇ ਵਿੱਚ, ਹਰੇਕ ਕੰਟਰੀ ਦੇ ਵਿੱਚ ਉਸ ਇਤਿਹਾਸ ਨੂੰ ਅਸੀਂ ਪਹੁੰਚਾ ਸਕੀਏ, ਕਿਉਂਕਿ ਆਪਣੇ ਲਈ, ਆਪਣੇ ਧਾਰਮਿਕ ਚਿੰਨ੍ਹਾਂ ਲਈ, ਆਪਣੇ ਤਿਲਕ ਜਨੇਊ ਲਈ ਹਰ ਕੋਈ ਮਰਦਾ, ਜਾਨ ਦਿੰਦਾ, ਬਟ ਉਹਨਾਂ ਨੇ ਇੱਕ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ। ਉਹਨਾਂ ਦੇ ਵੀਰ ਸੁਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੇਵਲ 9 ਸਾਲ ਦੀ ਉਮਰ ਦੇ ਵਿੱਚ ਸੀ, ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਆਪਣੇ ਪਰਿਵਾਰ ਦੀ ਨੂੰ ਨਾਲ ਰੱਖਦੇ ਹਾਂ, ਬਾਕੀ ਦੁਨੀਆ ਦੇ ਵਿੱਚ ਜਿੰਨੇ ਬੱਚੇ ਸੀ, ਜਿੰਨੇ ਉਸ ਟਾਈਮ ਕਸ਼ਮੀਰੀ ਪੰਡਤ ਸੀ, ਉਹਨਾਂ ਨੂੰ ਬਚਾਉਣ ਵਾਸਤੇ, ਉਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ। ਇਸ ਕਰਕੇ ਸਾਡੀ ਹਰੇਕ ਸਿੱਖ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਸ਼ਤਾਬਦੀ ਨੂੰ ਬੜੇ ਵੱਡੇ ਲੈਵਲ ਤੇ ਮਨਾਇਆ ਜਾਵੇ।
लेकिन लगता नहीं कि कहीं ना कहीं आज के युग में धर्म प्रचार की बहुत ज़्यादा कमी है, धर्म प्रचार नहीं कर पा रहे हैं, क्योंकि आजकल नौजवान जो है वो जो अपने धर्म से हटकर दूसरे धर्म की तरफ जा रहे हैं, क्योंकि ऐसे बहुत सारे केस भी सामने आए हैं। लेकिन अगर अभी की बात करें, जिस तरीके से लोगों के व्यू थे कि नॉन सिख भी आजकल इस गुरु साहिब के इतिहास को पढ़ना चाहते हैं, गुरु तेग बहादुर साहब के इतिहास को पढ़ना चाहते हैं। मान लिया कहीं जा रहे हैं तो वो भी इतिहास उनको पता नहीं है कि गुरु तेग बहादुर जी का क्या है। क्या इस पर ध्यान देने की ज़रूरत है?
ਦੇਖੋ, ਜੋ ਪ੍ਰਚਾਰ ਹੈ ਨਾ, ਉਹ ਪਿਛਲੇ ਪ੍ਰਚਾਰ ਹੈ ਨਾ, ਪਿਛਲੇ ਲਗਭਗ 550 ਸਾਲਾਂ ਤੋਂ ਜਿਸ ਤਰੀਕੇ ਨਾਲ ਹੋ ਰਿਹਾ ਨਾ, ਉਦਾਂ ਹੀ ਅੱਜ ਹੋ ਰਿਹਾ, ਉਦਾਂ ਹੀ ਹੋਏਗਾ ਪ੍ਰਚਾਰ। ਪ੍ਰਚਾਰ ਦਾ ਤਰੀਕਾ ਨਹੀਂ ਬਦਲਿਆ ਜਾ ਸਕਦਾ। ਪਹਿਲੇ ਗੱਡਾ ਚੱਲਦਾ ਸੀ, ਗੱਡਾ, ਉਹਨੂੰ ਬੈਲ ਖਿੱਚਦੇ ਸੀ ਤੇ ਉਹਦੇ 'ਚ ਉਹਨੂੰ ਗੱਡਾ ਕਹਿੰਦੇ ਸੀਗੇ। ਬਟ ਅੱਜ ਕਾਰ ਆ ਗਈ ਹੈ, ਸਪੀਡ ਚੱਲਦੀ ਹੈ, ਮਗਰ ਕਾਰ ਨੇ ਗੱਡੇ ਨੂੰ ਰਿਪਲੇਸ ਕਰ ਦਿੱਤਾ। ਕਾਰ ਜਿਹੜੀ ਹੈ ਉਹ ਗੱਡੇ ਦੀ ਜਗ੍ਹਾ ਲੈ ਸਕਦੀ ਹੈ, ਮਗਰ ਪੋਥੀ ਦੀ ਜਗ੍ਹਾ ਫੋਨ ਨਹੀਂ ਲੈ ਸਕਦਾ, ਪੋਥੀ ਦੀ ਜਗ੍ਹਾ ਸੋਸ਼ਲ ਮੀਡੀਆ ਨਹੀਂ ਲੈ ਸਕਦਾ, ਪੋਥੀ ਦੀ ਜਗ੍ਹਾ ਜਿਹੜੀ ਹੈ ਉਹ ਕੋਈ ਵੀ ਸੌਫਟਵੇਅਰ ਨਹੀਂ ਲੈ ਸਕਦਾ। ਪ੍ਰਚਾਰ ਪੋਥੀ ਤੋਂ ਹੀ ਹੋਣਾ, ਪ੍ਰਚਾਰ ਬਾਣੀ ਤੋਂ ਹੀ ਹੋਣਾ, ਉਸੇ ਤਰ੍ਹਾਂ ਪੜ੍ਹੀ ਜਾਣ ਵਾਲੀ ਬਾਣੀ ਤੋਂ ਹੀ ਹੋਣਾ ਪ੍ਰਚਾਰ। ਇਹ ਸਾਨੂੰ ਲੱਗਦਾ ਹੈ ਕਿ ਬੱਚੇ ਅੱਜ ਸੋਸ਼ਲ ਮੀਡੀਆ ਵੱਲ ਚਲੇ ਗਏ ਨੇ ਜੀ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਦਿਓ, ਉਸ ਤਰੀਕੇ ਨਾਲ ਸਾਡਾ ਪ੍ਰਚਾਰ ਹੋ ਜਾਏਗਾ। ਨਹੀਂ ਹੋਏਗਾ। ਬਾਣੀ ਨੂੰ ਜਦ ਤੱਕ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਪੋਥੀ ਤੋਂ ਨਹੀਂ ਪੜਾਂਗੇ ਨਾ, ਤੇ ਬਾਣੀ ਸਾਡੇ ਦਿਲ 'ਚ ਵਸੇਗੀ ਨਹੀਂ। ਬਾਣੀ ਨੂੰ ਬਾਣੀ ਦੇ ਤਰੀਕੇ ਨਾਲ ਹੀ ਪੜ੍ਹਨਾ ਪਵੇਗਾ, ਉਸੇ ਤਰੀਕੇ ਨਾਲ ਪੜ੍ਹਨਾ ਪਵੇਗਾ ਜਿਸ ਤਰੀਕੇ ਨਾਲ ਗੁਰੂ ਸਾਹਿਬਾਂ ਨੇ ਸਾਨੂੰ ਸਮਝਾਇਆ ਸੀਗਾ। ਤੇ ਮੈਂ ਤੇ ਜਿਹੜੇ ਨੌਜਵਾਨ ਨੇ ਜਿਹੜੇ ਅੱਜ ਭਟਕ ਰਹੇ ਨੇ, ਉਹ ਕੇਵਲ ਇਸ ਲਈ ਨਹੀਂ ਭਟਕ ਰਹੇ ਕਿ ਪ੍ਰਚਾਰ ਘਟ ਰਿਹਾ। ਪ੍ਰਚਾਰ ਓਨਾ ਹੀ ਹੋ ਰਿਹਾ। ਰੋਜ਼ ਗੁਰਦੁਆਰੇ ਕੀਰਤਨ ਹੁੰਦਾ, ਹਰੇਕ ਗੁਰਦੁਆਰੇ ਕੀਰਤਨ ਹੁੰਦਾ, ਦਿੱਲੀ 'ਚ 100 ਕੀਰਤਨ ਦਰਬਾਰ ਹੁੰਦੇ ਨੇ ਰੋਜ਼ ਦੇ, ਪ੍ਰਚਾਰ ਨਹੀਂ ਘੱਟ ਹੋ ਰਿਹਾ। ਨੌਜਵਾਨਾਂ ਨੇ ਆਪਣਾ ਰਸਤਾ ਬਦਲ ਲਿਆ, ਨੌਜਵਾਨਾਂ ਨੂੰ ਵਾਪਸ ਘੁਮਾ ਕੇ ਸਾਨੂੰ ਇੱਥੇ ਲਿਆਉਣਾ ਪਵੇਗਾ।
कैसे लेकर आओगे नौजवानों को?
ਨੌਜਵਾਨਾਂ ਨੂੰ ਜਾ ਕੇ ਸਮਝਾਵਾਂਗੇ ਕਿ ਜਿਹੜਾ ਬਾਣੀ ਨੂੰ ਪੜ੍ਹਨ ਦਾ ਤਰੀਕਾ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੀ ਹੈ। ਜਿਹੜੀ ਅੱਜ ਨੌਜਵਾਨਾਂ ਦੇ ਅੰਦਰ ਤ੍ਰਿਸ਼ਨਾ, ਐਕਸਾਈਟਮੈਂਟ, ਬਹੁਤ ਜ਼ਿਆਦਾ ਫਾਸਟ ਫਾਰਵਰਡਿੰਗ ਮਾਈਂਡ ਜਿਹੜਾ ਚੱਲ ਪਿਆ, ਉਹ ਜਿਹੜੀ ਤ੍ਰਿਸ਼ਨਾ ਨਾ, ਉਹ ਸਹਿਜ ਭਾਵਨਾ ਬਾਣੀ ਨੂੰ ਪੜ੍ਹ ਕੇ ਆਏਗੀ। ਸਾਰੇ ਨੌਜਵਾਨਾਂ ਨੂੰ ਮੈਂ ਦੱਸਦਾ ਕਿ ਪਾਣੀ ਦੀ ਇੱਕ ਚਾਲ ਹੁੰਦੀ ਹੈ, ਇੱਕ ਸਪੀਡ ਨਾਲ ਚੱਲ ਸਕਦਾ ਪਾਣੀ। ਜ਼ਿਆਦਾ ਸਪੀਡ ਕਰ ਦੋਗੇ ਬਾੜ ਆ ਜਾਏਗੀ, ਜ਼ਿਆਦਾ ਸਪੀਡ ਕਰ ਦੋਗੇ ਉਡਾ ਕੇ ਲੈ ਜਾਏਗਾ। ਇਸੇ ਤਰ੍ਹਾਂ ਬਾਣੀ ਦੀ ਇੱਕ ਚਾਲ ਹੈ, ਜ਼ਿਆਦਾ ਸਪੀਡ ਪੜੋਗੇ ਅਰਥ ਦੇ ਅਨਰਥ ਹੋ ਜਾਣਗੇ। ਸਲੋ ਬਹੁਤ, ਜਿੰਨੀ ਜ਼ਿਆਦਾ ਸਲੋ, ਜਿੰਨੀ ਜ਼ਿਆਦਾ ਟਿਕਾਅ ਨਾਲ ਹੌਲੀ ਬਾਣੀ ਪੜ੍ਹੋਗੇ ਨਾ ਨੌਜਵਾਨੋ, ਤੁਹਾਡੇ ਅੰਦਰ ਉਹ ਬਾਣੀ ਦੀ ਰੋਸ਼ਨੀ ਪ੍ਰਗਟ ਹੋਏਗੀ ਤੇ ਤੁਸੀਂ ਜਿਹੜਾ ਹੈ ਉਹ ਬਾਣੀ ਨੂੰ ਪੜ੍ਹ ਕੇ ਦੁਨੀਆ ਜਿੱਤ ਸਕਦੇ ਹੋ। ਐਡੀ ਤਾਕਤ ਹੈ ਸਾਡੀ ਬਾਣੀ ਦੇ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦੇ ਕੇ ਐਵੇਂ ਨਹੀਂ ਬਾਣੀ ਲਿਖ ਗਏ, ਪਤਾ ਸੀਗਾ ਮੇਰੇ ਜਾਣ ਤੋਂ ਬਾਅਦ ਵੀ ਮੇਰਾ ਸਿੱਖ ਬਾਣੀ ਪੜ੍ਹ ਕੇ ਵੀ ਦੁਨੀਆ ਜਿੱਤ ਸਕਦਾ। ਇਹ ਸਾਡੇ ਨੌਜਵਾਨ ਕਿਤੇ ਗਲਤੀ ਕਰ ਰਹੇ ਨੇ ਅੱਜ, ਜਿਹੜੀ ਸੋਸ਼ਲ ਮੀਡੀਆ ਦੇ ਵਿੱਚ ਜ਼ਿਆਦਾ ਚਲੇ ਗਏ। ਉਹਨਾਂ ਨੂੰ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਵਾਪਸ ਆਓ, ਬਾਣੀ ਪੜ੍ਹੋ, ਥੋੜ੍ਹੀ ਬਾਣੀ ਪੜ੍ਹੋ, ਇੱਕ ਪੰਕਤੀ ਪੜ੍ਹੋ, ਰੋਜ਼ ਪੜ੍ਹੋ, ਸਵੇਰੇ ਅੰਮ੍ਰਿਤ ਵੇਲੇ ਪੜ੍ਹੋ, ਮਗਰ ਬਾਣੀ ਜ਼ਰੂਰ ਪੜ੍ਹੋ।
लेकिन अगर बात करें क्या क्या उपराले किए जा रहे हैं, क्योंकि सहज पाठ की बात करें तो 15 अप्रैल से आरंभ हो रहे हैं, कितने सहज पाठ रखे जा रहे हैं और उसके बाद क्या क्या आपकी तरफ से, दिल्ली कमेटी की तरफ से उपराले किए जाएंगे?
ਸਹਿਜ ਪਾਠ ਜੋ ਹਜੇ ਤੱਕ ਰਜਿਸਟ੍ਰੇਸ਼ਨਾਂ ਸਾਡੇ ਕੋਲ ਆਈਆਂ ਨੇ, ਲਗਭਗ 2500 ਦੇ ਆਸ-ਪਾਸ ਲੋਕਾਂ ਨੇ ਰਜਿਸਟ੍ਰੇਸ਼ਨ ਕਰਾਈ ਹੈ ਸੰਗਤ ਨੇ, ਦਿੱਲੀ ਚੋਂ ਵੀ, ਦਿੱਲੀ ਤੋਂ ਬਾਹਰੋਂ ਵੀ ਲੋਕ, ਬਾਹਰਲੀ ਕੰਟਰੀਆਂ ਦੇ ਵਿੱਚ ਵੀ ਸਹਿਜ ਪਾਠ ਰੱਖਣਗੇ ਤੇ ਸੀਸਗੰਜ ਸਾਹਿਬ ਤੋਂ ਲਾਈਵ ਚੱਲੇਗਾ, ਉਹਦੇ ਨਾਲ ਮੈਚ ਕਰਕੇ ਪਾਠ ਕਰਨਗੇ। ਦਿੱਲੀ ਦੇ ਵਿੱਚ ਜਿਹੜਾ 15 ਤਰੀਕ ਦਾ ਅਸੀਂ ਪ੍ਰੋਗਰਾਮ ਰੱਖਿਆ ਸਵੇਰੇ 11 ਵਜੇ, ਲਗਭਗ ਸਾਨੂੰ ਉਮੀਦ ਹੈ ਕਿ 1200 ਤੋਂ 1500 ਸੰਗਤ ਜਿਹੜੀ ਹੈ ਹਜੇ ਤੱਕ ਜਿਹੜੀ ਕਹਿ ਚੁੱਕੀ ਹੈ ਅਸੀਂ ਆਵਾਂਗੇ, ਔਰ 2-2,500 ਦੇ ਆਸ-ਪਾਸ ਇੱਥੇ ਸੰਗਤਾਂ ਜਿਹੜੀਆਂ ਨੇ ਸਹਿਜ ਪਾਠ ਰੱਖਣ ਵਾਸਤੇ ਪਹੁੰਚਣਗੀਆਂ। ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੇ ਸੰਗਤਾਂ ਹੌਲੀ ਹੌਲੀ 200 ਦਿਨ ਪਾਠ ਕਰਨਗੀਆਂ, ਬਾਣੀ ਪੜ੍ਹਨਗੀਆਂ, ਉਹਨਾਂ ਦਾ ਜੀਵਨ 200 ਦਿਨਾਂ ਬਾਅਦ ਕਿੰਨਾ ਗੁਰਮੁਖਾਂ ਵਾਲਾ ਹੋਣ ਵਾਲਾ ਹੈ। ਕਿਉਂ? ਕਿਉਂਕਿ ਇਹਨਾਂ ਨੇ ਸਹਿਜ ਪਾਠ ਕਿਸੇ ਵਾਸਤੇ ਨਹੀਂ ਕਰਨਾ, ਪੈਸੇ ਵਾਸਤੇ ਨਹੀਂ ਕਰਨਾ, ਇਹਨਾਂ ਨੇ ਸਹਿਜ ਪਾਠ ਆਪਣੇ ਆਪ ਨੂੰ ਬਦਲਣ ਵਾਸਤੇ ਕਰਨਾ। ਬਾਕੀ ਜਿਹੜੇ ਸਹਿਜ ਪਾਠ ਰਖਾਉਂਦੇ ਆਪਾਂ ਘਰਾਂ ਦੇ ਵਿੱਚ, ਉਹ ਇੱਕ ਆਪਾਂ ਗੁਰਦੁਆਰੇ ਤੋਂ ਰਖਾਈਦੇ, ਮਗਰ ਇਹ ਸੰਗਤ ਜਿਹੜੀ ਆ ਆਪਣੇ ਵਾਸਤੇ ਕਰੇਗੀ ਪਾਠ। ਇਹ ਸੰਗਤ ਅਸੀਂ ਅਰਦਾਸ ਕਰਾਂਗੇ ਬਾਣੀ ਪਾਠ ਰੱਖਣ ਤੋਂ ਪਹਿਲਾਂ ਕਿ ਇਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਇੱਕ ਸਾਂਝੇ ਰੂਪ ਦੇ ਵਿੱਚ ਪੰਥ ਨੇ ਪਾਠ ਕਰਨਾ। ਤੇ ਜਿੰਨੀਆਂ ਵੀ ਸੰਗਤਾਂ ਇਹ 'ਚ ਬਾਣੀ ਪੜ੍ਹਨਗੀਆਂ, 200 ਦਿਨ ਕੰਟੀਨਿਊ ਬਾਣੀ ਪੜ੍ਹਨਗੀਆਂ ਤੇ ਡੈਫੀਨੇਟਲੀ ਜੀਵਨ ਬਦਲੇਗਾ, ਕਿਉਂਕਿ ਵਿਦਵਾਨ ਕਹਿੰਦੇ ਨੇ ਕਿ 21 ਦਿਨ ਕੋਈ ਵੀ ਕੰਮ ਕਰੋ ਨਾ ਤੇ ਤੁਹਾਡੀ ਹੈਬਿਟ ਬਦਲ ਜਾਂਦੀ ਹੈ। 21 ਦਿਨ ਕਰਨਾ ਕੰਟੀਨਿਊ, ਤੇ 200 ਦਿਨ ਪੜ੍ਹਨਗੇ, ਬਾਣੀ ਪੜ੍ਹਨਗੇ ਤੇ ਬਾਣੀ ਦੇ ਨਾਲ ਜੁੜਨਗੇ। ਇਸ ਤੋਂ ਵਧੀਆ ਵਧੀਆ ਬਾਣੀ ਪੜ੍ਹੋ, ਉਹਦੇ ਤੇ ਚੱਲੋ, ਤੇ ਇਸ ਤੋਂ ਵਧੀਆ ਗੁਰੂ ਸਾਹਿਬਾਂ ਨੂੰ ਨਤਮਸਤਕ ਨਹੀਂ ਹੋਇਆ ਜਾ ਸਕਦਾ।
तो बिल्कुल ये थे दिल्ली सिख गुरुद्वारा मैनेजमेंट कमेटी के धर्म प्रचार के चेयरमैन जसप्रीत सिंह Karamsar, जिन्होंने बताया कि किस तरीके से रूपरेखा रहने वाली है। दिल्ली से कमल कुमार कंसल, नवोदय टाइम्स, पंजाब केसरी टीवी।